ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ Bebe de Rasoi ਵਿੱਚ ਆਪਦਾ ਸਵਾਗਤ ਆ। ਅੱਜ Bebe de Rasoi ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ white sauce pasta. White sauce pasta ਬਣਾਉਣ ਦੇ ਲਈ ਆਪਾਂ ਪਾਸਤਾ ਲਿੱਤਾਗਾ ਤੇ ਆਪਣੀ ਫੈਮਿਲੀ ਦੇ ਹਿਸਾਬ ਤੇ, ਤੁਸੀਂ ਬੱਚਿਆਂ ਦੇ ਹਿਸਾਬ ਤੇ, ਕਿੰਨਾ ਬੱਚਿਆਂ ਨੇ ਖਾਣਾ, ਉਸ ਤਰ੍ਹਾਂ ਤੁਸੀਂ ਪਾਸਤਾ ਲੈ ਸਕਦੇ ਹੋਗੇ। ਪਾਸਤੇ ਨੂੰ ਆਪਾਂ ਉਬਾਲੀ ਦਵਾਉਣੀ ਹੈਗੀ। ਉਬਾਲੀ ਦਵਾਉਣ ਦੇ ਲਈ ਆਪਾਂ ਗੈਸ ਔਨ ਕਰਤਾ ਤੇ ਵਿੱਚ ਆਪਾਂ ਇਹਦੇ ਥੋੜਾ ਜਿਹਾ ਨੂਣ ਪਾਵਾਂਗੇ ਵੀ ਜਿਹੜਾ ਇਹ ਇੱਕਦਮ ਇਹ ਚਿਪਕੇ ਨਾ ਇਹ ਇੱਕ ਦੂਜੇ ਦੇ ਨਾਲ। ਤੇ ਨੂਣ ਦੇ ਨਾਲ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ। ਤੁਸੀਂ ਚਾਹੇ ਤੇਲ ਪਾ ਲਓ, ਚਾਹੇ ਦੇ ਘਿਓ ਪਾ ਲਓ, ਜੋ ਵੀ ਪਾ ਲਓ। ਤੇ ਇਹ ਚਿਪਕਣ ਤੋਂ ਹੀ ਪਾਉਣਾ ਹੁੰਦਾ ਵੀ ਇਹ ਚਿਪਕੇ ਨਾ, ਕੱਲਾ ਕੱਲਾ ਬਿਖਰੇ। ਤੇ ਆਪਾਂ ਇੱਥੇ ਅੱਧਾ ਅੱਧਾ ਚਮਚੇ ਦੋ ਪਾਤੇ ਤੇ ਇਹ ਚੰਗੀ ਚੰਗਾ ਬਿਖਰੇ ਕੇ ਵਧੀਆ ਨਾਲ ਨਾ ਜੁੜੇ, ਇਸ ਲੋਟ ਹੀ ਪਾਉਣਾ ਹੁੰਦਾ ਆਪਾਂ। ਤੇ ਹੁਣ ਆਪਾਂ ਉਬਾਲਾ ਦਵਾਵਾਂਗੇ ਇਹਨੂੰ ਤੇ ਉਬਾਲਾ ਦਵਾਉਣ ਦੇ ਲਈ ਰੱਖਤਾ। ਆ ਦੇਖੋ ਭੈਣੇ, ਆਪਣੀ ਉਬਾਲੀ ਆ ਚੁੱਕੀ ਹੈਗੀ ਤੇ ਆਪਣੇ ਇਹ ਕੁਛ ਹੱਦ ਤੱਕ ਇਹ ਉਬਾਲੀ ਆ ਚੁੱਕੀ ਹੈ ਇਹਨਾਂ ਨੂੰ ਤੇ ਬਣ ਵੀ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਜਾਲੀ ਵਿੱਚ ਕੱਢ ਦਿਆਂਗੇ ਤੇ ਜਾਲੀ ਦੇ ਵਿੱਚ ਕੱਢ ਕੇ ਇਹਨਾਂ ਨੂੰ ਠੰਡੇ ਪਾਣੀ ਨਾਲ ਧੋ ਦਿੰਦੇ ਆ, ਕਿਉਂਕਿ ਖਿਲਰੇ ਖਿਲਰੇ ਰਹਿਣ ਫਿਰ। ਹਾਂਜੀ, ਆਪਾਂ ਇਸ ਤਰ੍ਹਾਂ ਦੀ ਜਾਲੀ ਲੈ ਲਿਓ ਤੁਸੀਂ ਤੇ ਇਹਦੇ ਵਿੱਚ ਆਪਾਂ ਕੱਢ ਦਿਓ ਸਾਰਾ ਪਾਸਤਾ ਤੇ ਨਾਲ ਆਪਾਂ ਠੰਡੇ ਪਾਣੀ ਪਾ ਦਈਏ ਉੱਤੇ ਦੀ। ਜਿਹੜਾ ਇਹ ਠੰਡੇ ਪਾਣੀ ਪਾਉਣ ਦਾ ਕਾਰਨ ਇਹ ਵੀ ਖਿਲਰੇ ਖਿਲਰੇ ਰਹਿਣ, ਇਹ ਜੁੜਨ ਨਾ ਆਪਸ ਵਿੱਚ। ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਤੜਕਾ ਲਾਉਣਾ ਗਾ ਇਹਨੂੰ, ਪਾਸਤੇ ਨੂੰ। ਉਹਦੇ ਲਈ ਆਪਾਂ ਘਰ ਦਾ ਮੱਖਣ ਲੈਤਾ ਗਾ ਤੇ ਤੁਸੀਂ ਇੱਥੇ ਬਟਰ ਵੀ ਲੈ ਸਕਦੇ ਹੋਗੇ ਤੇ ਜੇ ਘਿਓ ਵੀ ਲੈ ਸਕਦੇ ਹੋ ਦੇਸੀ, ਜੇ ਕਿਸੇ ਕੋਲ ਮੱਖਣ ਨਹੀਂ ਆ। ਤੁਸੀਂ ਕਿਸੇ ਚੀਜ਼ ਦਾ ਵੀ ਤੜਕਾ ਲਾ ਸਕਦੇ ਹੋਗੇ, ਜੋ ਤੁਸੀਂ ਘਰ ਦੇ ਵਿੱਚ ਵਰਤ ਰਹੇ ਹੋਗੇ, ਤੁਸੀਂ ਉਹਦੇ ਤੜਕਾ ਲਾ ਲਿਓ। ਤੇ ਹੁਣ ਆਪਾਂ ਇਹਦੇ ਪਾਉਣੇ ਹੈਗੇ ਪਿਆਜ਼ ਤੇ ਨਾਲ ਆਪਾਂ ਪਾਵਾਂਗੇ ਇਹਦੇ, ਆਪਾਂ ਪਿਆਜ਼ ਪਾਤੇ ਤੇ ਨਾਲ ਆਪਾਂ ਕੌਰਨ ਪਾਉਣੇ ਆਗੇ। ਇਹਨਾਂ ਨੂੰ ਮਾੜਾ ਜਿਹਾ ਆਪਾਂ ਗਰਮ ਪਾਣੀ ਵਿੱਚ ਦੀ ਲੰਘਾਤਾ ਸੀਗਾ, ਬਿੰਦ ਝੱਟ ਰੱਖੇ ਰੱਖੇ ਨੇ ਗਰਮ ਪਾਣੀ 'ਚ। ਤੇ ਹੁਣ ਆਪਾਂ ਇਹਦਾ ਤੜਕਾ ਲਾਉਣੇ ਆਗੇ ਤੇ ਨਾਲ ਆਪਾਂ ਇੱਕ ਪਾਤਾ ਟਮਾਟਰ। ਤੇ ਇਹ ਜ਼ਿਆਦਾ ਨਹੀਂ ਭੁੰਨਣੇਗੇ, ਇਹ ਥੋੜੇ ਜਿਹੇ ਬਸ ਆਪਾਂ ਉਹ ਕਰਨੇ ਨੇਗੇ ਤੇ ਜਿਵੇਂ ਆਪਾਂ ਕਹਿੰਦੇ ਕੱਚਾ ਪਣ ਜਿਹਾ ਚੱਕਣਾਗਾ। ਤੇ ਬਸ ਆਪਾਂ ਇਹਨੂੰ ਇੱਥੋਂ ਹੁਣ ਬਸ ਆਪਾਂ ਇਹਨੂੰ ਕਿਸੇ ਕੌਲੀ ਦੇ ਵਿੱਚ ਕੱਢ ਲਾਂਗੇ ਤੇ ਬਾਅਦ ਵਿੱਚ ਆਪਾਂ ਬਣਾਉਣੇ ਆਗੇ ਆਪਣੀ ਵਾਈਟ ਸੌਸ। ਹਾਂਜੀ, ਆਪਾਂ ਇਹ ਥੋੜੇ ਥੋੜੇ ਭੁੰਨ ਕੇ ਆਪਾਂ ਕੌਲੀ ਦੇ ਵਿੱਚ ਕੱਢ ਲੈਣੇ ਨੇਗੇ। ਹੁਣ ਆਪਾਂ ਪਹਿਲਾਂ ਬਣਾਉਣੇ ਆਗੇ ਵਾਈਟ ਸੌਸ। ਗੈਸ ਤੇ ਆਪਾਂ ਕੜਾਹੀ ਧਰ ਲੈਂਦੇ ਆ, ਵਾਈਟ ਸੌਸ ਤਿਆਰ ਕਰਦੇ ਆ। ਵਾਈਟ ਸੌਸ ਤਿਆਰ ਕਰਨ ਲਈ ਵੀ ਆਪਾਂ ਮੱਖਣ ਲੈ ਲਿਆ। ਮੱਖਣ ਗਰਮ ਹੁੰਦਾ ਆਪਣਾ।
ਆਪਣਾ ਮੱਖਣ ਪਿਘਲ ਗਿਆ ਤੇ ਆਪਾਂ ਇੱਕ ਚਮਚਾ ਲਵਾਂਗੇ ਮੈਦੇ ਦਾ, ਇੱਕ ਤੋਂ ਡੇਢ ਕੁ ਚਮਚਾ ਲੈ ਲੈਂਦੇ ਆ। ਇਹਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ। ਵਾਈਟ ਸੌਸ ਤਿਆਰ ਕਰਨ ਦੇ ਲਈ ਮੈਦੇ ਤੋਂ ਹੀ ਵਾਈਟ ਸੌਸ ਤਿਆਰ ਹੁੰਦੀ ਹੈਗੀ। ਇਹਨੂੰ ਹੁਣ ਆਪਾਂ ਭੁੰਨਦੇ ਥੋੜਾ ਜਿਹਾ। ਮੈਦਾ ਆਪਣਾ ਭੁੱਜ ਚੁੱਕਿਆ ਗਾ ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆਗੇ ਦੁੱਧ। ਦੁੱਧ ਪਾਵਾਂਗੇ ਆਪਾਂ, ਪੌਣਾ ਕੁ ਕੱਪ ਪਾ ਲਿਆ, ਫਿਰ ਦੇਖ ਕੇ ਪਾ ਲਾਂਗੇ। ਤੇ ਨਾਲ ਹੀ ਆਪਾਂ ਪਾਉਣੇ ਹੈਗੇ ਚੀਜ਼। ਆਪਾਂ ਚੀਜ਼ ਲੈ ਲਈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ ਸਾਰੇ ਪਾਸੇ ਨੂੰ। ਹਾਂਜੀ, ਜਿਹੜਾ ਆਪਾਂ ਇਹ ਕੱਪ ਲੈਤਾ ਸੀ ਇੱਕ ਦੁੱਧ ਦਾ, ਇਹ ਕੱਪ ਸਾਰੇ ਦਾ ਸਾਰਾ ਪੈ ਗਿਆ ਆਪਣਾ ਦੁੱਧ ਦਾ। ਆਪਾਂ ਸਾਰੇ ਦਾ ਸਾਰਾ ਦੁੱਧ ਇਹਦੇ ਵਿੱਚ ਪਾਤਾ ਤੇ ਆਹ ਦੇਖੋ ਆਪਣੀ ਸੌਸ ਬਣ ਕੇ ਬਿਲਕੁਲ ਰੈਡੀ ਹੋ ਗਈ। ਦੇਖੋ ਹੋ ਗਈ ਗਾੜੀ ਗਾੜੀ। ਤੇ ਹੁਣ ਆਪਾਂ ਜਿਹੜਾ ਆਪਾਂ ਮਸਾਲਾ ਭੁੰਨਿਆ ਸੀਗਾ ਪਹਿਲਾਂ, ਇਹ ਵਾਲਾ, ਇਹ ਆਪਾਂ ਇਹਦੇ ਵਿੱਚ ਪਾਉਣੇ ਹੈਗੇ। ਇਸ ਤਰ੍ਹਾਂ ਵਿੱਚ ਪਾਤਾ ਤੇ ਹੁਣ ਆਪਾਂ ਉਹਦੇ ਉੱਤੋਂ ਦੀ ਪਾਉਣੇ ਹੈਗੇ ਚਿੱਲੀ ਫਲੈਕਸ। ਚਿੱਲੀ ਫਲੈਕਸ ਪਾਤਾ ਆਪਾਂ ਤੇ ਔਰਗੈਨੋ ਪਾਉਣਾ, ਔਰਗੈਨੋ ਪਾਤਾ। ਤੇ ਹੁਣ ਉਸ ਤੋਂ ਬਾਅਦ ਚ ਆਪਾਂ ਪਾਵਾਂਗੇ ਕਾਲੀ ਮਿਰਚ ਤੇ ਕਾਲਾ ਨੂਣ। ਤੇ ਸਾਰਾ ਕੁਝ ਪਾਤਾ ਆਪਾਂ। ਤੇ ਹੁਣ ਆਪਾਂ ਪਾਵਾਂਗੇ ਆਪਣਾ ਪਾਸਤਾ। ਹੁਣ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਪਾਸਤਾ ਦੇਖੋ ਕੱਲਾ ਕੱਲਾ ਪਿਆ ਆਪਣਾ ਪਾਸਤਾ। ਹੁਣ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਇਹ ਆਪਣਾ ਵਾਈਟ ਸੌਸ ਪਾਸਤਾ ਬਣ ਕੇ ਰੈਡੀ ਹੈਗਾ। ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆਉਂਦਾ ਗਾ। ਤੇ ਇੱਥੇ ਆਪਾਂ ਸਬਜ਼ੀਆਂ ਨਾ ਹੋਰ ਵੀ ਪਾ ਸਕਦੇ, ਜਿਵੇਂ ਸ਼ਿਮਲਾ ਮਿਰਚ ਹੋਈ, ਫੁੱਲ ਗੋਭੀ ਹੋਈ ਜਾਂ ਬਰੋਕਲੀ ਹੋਈ, ਇਹ ਤੁਸੀਂ ਪਾ ਸਕਦੇ ਹੋਗੇ। ਆਪਣੇ ਕੋਲ ਹੁਣ ਇਸ ਟਾਈਮ ਤੇ ਹੈ ਨਹੀਂ ਸੀਗੀਆਂ ਸਬਜ਼ੀਆਂ, ਇਸ ਲਈ ਆਪਾਂ ਪਿਆਜ਼ ਤੇ ਇਹੀ ਇਕੱਲੇ ਪਾਏ ਨੇਗੇ, ਟਮਾਟਰ ਹੀ। ਤੇ ਨਾਲ ਆਪਾਂ ਬਸ ਆ ਤਿਆਰ ਕਰ ਲਿਆ ਇਸ ਤਰ੍ਹਾਂ ਹੀ। ਤੇ ਥੋੜੀ ਜਿਹੀ ਭੁੱਖ ਬੱਚਿਆਂ ਨੂੰ ਜਦੋਂ ਲੱਗਦੀ ਹੈਗੀ ਤੇ ਬੱਚੇ ਖਾ ਲੈਂਦੇ ਨੇਗੇ। ਇਹ ਬਹੁਤ ਟੇਸਟੀ ਬਣਦਾ ਹੈਗਾ, ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾ ਕੇ ਦੇਖਿਓ। ਸਾਰੀਆਂ ਭੈਣਾਂ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਦਿਆ ਕਰੋ। ਜਦੋਂ ਆਪਾਂ ਬੱਚੇ ਬਾਜ਼ਾਰ 'ਚੋਂ ਖਾਣ ਜਾਂਦੇ ਨੇ, ਬਹੁਤ ਮਹਿੰਗੀ ਚੀਜ਼ ਪੈਂਦੀ ਆ ਇਹ ਬਾਜ਼ਾਰ ਦੇ ਵਿੱਚ। ਤੇ ਐਸ ਲੋਟ ਆਪਾਂ ਘਰ ਦੇ ਵਿੱਚ ਜਿਵੇਂ ਮਰਜ਼ੀ ਤਿਆਰ ਕਰ ਲਈਏ ਤੇ ਵਧੀਆ ਬਣ ਕੇ ਰੈਡੀ ਹੁੰਦਾ। ਆ ਦੇਖੋ, ਤੁਹਾਨੂੰ ਦਿਸਦਾ ਹੋਊਗਾ ਕਿੰਨਾ ਵਧੀਆ ਆਪਣਾ ਵਾਈਟ ਸੌਸ ਪਾਸਤਾ ਰੈਡੀ ਹੋਇਆਗਾ।
ਹਾਂਜੀ, ਆਪਣਾ white sauce Pasta ਬਿਲਕੁਲ ਰੈਡੀ ਹੋ ਗਿਆ ਤੇ ਖਾਣ ਦੇ ਲਾਇਕ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਨੂੰ ਖਾਣੇ ਆਗੇ। ਤੇ ਤੁਸੀਂ ਵੀ ਭੈਣੇ ਬਣਾਇਓ ਇਸੇ ਤਰ੍ਹਾਂ ਹੀ। ਤੇ ਨਿੱਤ ਆਪਣੀ ਨਵੀਂ ਨਵੀਂ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਆਪਣਾ YouTube ਦੇ ਉੱਤੇ ਬੇਬੇ ਦੀ ਰਸੋਈ ਤੇ Facebook ਦੇ ਉੱਪਰ ਬੇਬੇ ਦੀ ਰਸੋਈ ਨੂੰ ਫੋਲੋ ਕਰ ਲਓ। Facebook ਦੇ ਉੱਪਰ ਆਪਣੀ ਸ਼ਾਮ ਨੂੰ 5 ਵਜੇ ਵੀਡੀਓ ਆਉਂਦੀ ਹੈਗੀ ਤੇ ਉਹਨੂੰ ਤੁਸੀਂ ਫੋਲੋ ਕਰੋ। YouTube ਦੇ ਉੱਤੇ ਆਪਣੀ ਸਵੇਰ 9 ਵਜੇ ਵੀਡੀਓ ਆਉਂਦੀ ਹੈਗੀ। ਇਸ ਲਈ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਣੇ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।